ਭਾਵੇਂ ਚੱਤਰ ਸਿੰਘ ਪਰਵਾਨਾ ਅੱਜ ਜਿਸਮਾਨੀ ਤੌਰ ਤੇ ਸਾਡੇ ਵਿੱਚ ਨਹੀਂ ਰਹੇ, ਇੱਕ ਗੀਤਕਾਰੀ ਦੇ ਯੁੱਗ ਦਾ ਅੰਤ ਵੀ ਹੋਇਆ।
ਬਿਮਾਰ ਤਾਂ ਉਹ ਡੇਢ ਕੁ ਮਹੀਨੇ ਤੋਂ ਬਹੁਤ ਜ਼ਿਆਦਾ ਹੋ ਗਏ ਸੀਗੇ, ਲੇਕਿਨ ਵੀਕ ਤਾਂ ਉਹ ਇੱਕ ਸਾਲ ਤੋਂ ਹੀ ਸੀਗੇ। ਮਤਲਬ ਰੋਟੀ ਪਾਣੀ ਘੱਟ ਹੀ ਖਾਂਦੇ ਸੀਗੇ, ਮੰਜੇ ਤੇ ਸੀਗੇ, ਲੇਕਿਨ ਡੇਢ ਕੁ ਮਹੀਨੇ ਤੋਂ ਪੂਰੀ ਤਰ੍ਹਾਂ ਉਹ ਰੋਟੀ ਪਾਣੀ ਛੱਡ ਗਏ ਸੀਗੇ ਤੇ ਪ੍ਰੋਬਲਮ ਆਉਣੀ ਸਰੀਰ ਨੂੰ ਸ਼ੁਰੂ ਹੋ ਗਈਆਂ ਸੀਗੀਆਂ। ਉਹਨਾਂ ਨੂੰ ਸਰਕਾਰੀ ਹਸਪੀਟਲ ਵਿੱਚ ਵੀ ਦਿਖਾਇਆ, ਉੱਥੇ ਦਾਖਲ ਵੀ ਕਰਾਇਆ, ਫਿਰ ਪੀਜੀਆਈ 'ਚ ਵੀ ਲੈ ਗਏ, ਫਿਰ ਲੁਧਿਆਣਾ ਗੁਰੂ ਤੇਗ ਬਹਾਦਰ 'ਚ ਵੀ ਲੈ ਕੇ ਗਏ ਹਾਂ, ਲੁਧਿਆਣੇ ਕ੍ਰਿਸ਼ਨਾ ਹਸਪੀਟਲ 'ਚ ਵੀ ਲੈ ਕੇ ਗਏ ਹਾਂ। ਫਿਰ ਉਹਨਾਂ ਡਾਕਟਰਾਂ ਨੇ ਸਾਨੂੰ ਦੱਸਤਾ ਸੀਗਾ ਕਿ ਇਹਨਾਂ ਦੀ ਸਾਨੂੰ ਸੇਵਾ ਹੀ ਕਰਨੀ ਪੈਣੀ ਆ। ਫਿਰ ਮੈਂ ਉਹਨਾਂ ਨੂੰ ਆਪਣੇ ਘਰ ਵਿੱਚ ਡੇਢ ਮਹੀਨਾ ਉਹਨਾਂ ਦੀ ਸੇਵਾ ਕੀਤੀ ਤੇ ਪਰਸੋਂ ਸਤਾਈ ਤਰੀਕ ਨੂੰ ਉਹ ਸਵੇਰੇ ਸਾਝਰੇ ਪੂਰੇ ਹੋ ਗਏ ਨੇ ਉਹ।
ਤੁਹਾਡਾ ਤਾਂ ਅਕਸਰ ਇੰਟਰਵਿਊ 'ਚ ਜ਼ਿਕਰ ਵੀ ਕਰਦੇ ਹੁੰਦੇ ਸੀ, ਬਬਲੂ ਮੇਰੀ ਬਹੁਤ ਸੇਵਾ ਕਰਦਾ ਹੈ ਨਾ। ਕਿਵੇਂ ਬਚਪਨ ਬੀਤਿਆ, ਕਿਵੇਂ ਬਚਪਨ ਦੇ ਵਿੱਚ ਤਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਾਰਾਂ ਵੀ ਆਉਂਦੀਆਂ ਹੋਣਗੀਆਂ, ਵੱਡੇ ਵੱਡੇ ਕਲਾਕਾਰ ਆਉਂਦੇ ਸੀਗੇ ਹੈ ਨਾ, ਉਸ ਤੋਂ ਹਾਂ ਉਸ ਤੋਂ ਉਦੋਂ ਦੇ ਦਿਨ ਕਿਵੇਂ ਸੀਗੇ?
ਨਹੀਂ, ਸਹੀ ਹੈ ਜੀ। ਉਦੋਂ ਦਿਨ ਬਹੁਤ ਵਧੀਆ ਸੀਗੇ ਜੀ, ਲੇਕਿਨ ਗੱਲ ਇਹ ਹੈ ਕਿ ਉਦੋਂ ਮੈਂ ਬੱਚਾ ਸੀਗਾ ਤੇ ਦੇਖਦਾ ਸਭ ਕੁਝ ਸੀਗਾ। ਇਹਨਾਂ ਦੀ ਚੜ੍ਹਾਈ, ਇਹਨਾਂ ਕੋਲ ਮੈਨੂੰ ਤਾਂ ਨਾਮ ਵੀ ਨਹੀਂ ਪਤਾ ਕਿੰਨਾ ਗਾਇਕਾਂ ਨੇ ਗਾਣੇ ਹੁਣ ਤੱਕ ਲੈ ਲਏ, ਕਿੰਨੇ ਇਹਨਾਂ ਦੇ ਅਖਾੜੇ ਲੱਗਦੇ ਸੀ, ਤਿੰਨ ਤਿੰਨ ਚਾਰ ਚਾਰ ਅਖਾੜੇ ਲੱਗਦੇ ਸੀ ਡੇਲੀ ਦੇ, ਕਾਰਾਂ ਤੇ ਘੁੰਮਦੇ ਸੀਗੇ, ਸਾਰਾ ਕੁਝ ਸਹੀ ਸੀਗਾ। ਲੇਕਿਨ ਉਹ ਜਿਵੇਂ ਜਿਵੇਂ ਦੌਰ ਬਦਲਿਆ, ਇਹ ਇਹਨਾਂ ਦਾ ਜਿਹੜਾ ਮਤਲਬ ਕਿ ਕੰਮ ਆ ਉਹ ਜਮਾਂ ਹੀ ਖਤਮ ਹੋ ਗਿਆ ਤੇ ਬਸ ਹੌਲੀ ਹੌਲੀ ਅਸੀਂ ਡਿੱਗਦੇ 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 ਡਿੱਗ ਪਏ।
ਤੁਸੀਂ ਇੰਨਾ ਸੁਨਹਿਰੀ ਯੁੱਗ ਸੀਗਾ, ਇੰਨੀ ਚੜ੍ਹਾਈ ਸੀ, ਉਸ ਤੋਂ ਬਾਅਦ ਇੰਨੀ ਦੁਰਦਸ਼ਾ ਹੋਣ ਦਾ ਤੁਸੀਂ ਕਾਰਨ ਮੰਨਦੇ ਕੀ ਹੋ? ਕਿਉਂ ਇਹ ਅਜਿਹੇ ਹਾਲਾਤ ਬਣ ਗਏ?
ਪੈਸਾ ਖੁਦ ਇਹਨਾਂ ਕੋਲ ਚੱਲ ਕੇ ਚੱਲ ਕੇ ਆਉਂਦਾ ਰਿਹਾ ਵਾ, ਖੁਦ ਇਹ ਪੈਸੇ ਕੋਲ ਘੱਟ ਗਏ ਨੇ, ਉਹਦੀ ਵਜ੍ਹਾ ਕਰਕੇ ਜਿਹੜਾ ਫਿਰ ਅੱਗੇ ਜਿਹੜਾ ਫਿਰ ਸਮਾਂ ਚੇਂਜ ਹੋਇਆ, ਫਿਰ ਪੈਸਿਆਂ ਦਾ ਸਮਾਂ ਆਇਆ, ਫਿਰ ਉਦੋਂ ਜਾ ਕੇ ਉਹਦੀ ਅਹਿਮੀਅਤ ਸਮਝ ਆਈ। ਉਹ ਉਦੋਂ ਤੱਕ ਇਹ ਜਿਹੜੀ ਜਿਸ ਤਰ੍ਹਾਂ ਦਾ ਉਸ ਟਾਈਮ ਲਿਖਤ ਸੀਗੀ ਉਹ ਖਤਮ ਹੁੰਦੀ ਗਈ, ਨਵੇਂ ਤਰੀਕੇ ਦੇ ਗਾਣੇ ਲਿਖਣੇ ਸ਼ੁਰੂ ਹੋ ਗਏ, ਨਵੇਂ ਤਰੀਕੇ ਦੇ ਸਿੰਗਰ ਆਉਣੇ ਸ਼ੁਰੂ ਹੋ ਗਏ, ਤਾਂ ਉਸ ਤਰੀਕੇ ਨਾਲ ਫਿਰ ਅਸੀਂ ਡਾਊਨ ਹੋਣਾ ਸ਼ੁਰੂ ਹੋ ਗਏ ਜੀ।
ਪਰ ਅਕਸਰ ਲੋਕ ਕਹਿ ਦਿੰਦੇ ਆ, ਜਿਵੇਂ ਐਚ ਐਮ ਟੀਆਂ ਜਾਂ ਪੁਰਾਣੀਆਂ ਕੰਪਨੀਆਂ ਨੇ ਹਨਾ, ਪੁਰਾਣੇ ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਉੱਥੋਂ ਰਾਇਲਟੀ ਆ ਜਾਂਦੀ ਹੈ, ਪੈਸੇ ਆ ਜਾਂਦੇ, ਤੁਹਾਨੂੰ ਕਦੇ ਨਹੀਂ ਆਏ ਪੈਸੇ ਉਹਨਾਂ ਤੋਂ?
ਅੱਜ ਤੋਂ ਮੇਰੇ ਖਿਆਲ ਨਾਲ ਵੀਹ ਪੱਚੀ ਸਾਲ ਪਹਿਲਾਂ ਇਹਨਾਂ ਨੂੰ ਕੁਛ ਕੁਛ ਨਾ ਕੁਛ ਰਾਇਲਟੀ ਆਉਂਦੀ ਰਹੀ ਆ, ਲੇਕਿਨ ਉਹ ਫਿਰ ਇੱਕੋ ਦਮ ਉਹ ਬੰਦ ਹੋ ਗਈ। ਉਸ ਤੋਂ ਉਹ ਉੱਥੇ ਤੱਕ ਅਸੀਂ ਉਹ ਮਤਲਬ ਮੇਰੇ ਡੈ ਪਿਤਾ ਜੀ ਨੇ, ਡੈਡੀ ਜੀ ਨੇ ਉਹ ਉਹ ਉੱਥੇ ਪਹੁੰਚ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਦੁਬਾਰਾ ਚਾਲੂ ਹੋ ਜਾਵੇ, ਲੇਕਿਨ ਉਹ ਦੁਬਾਰਾ ਚਾਲੂ ਨਹੀਂ ਹੋ ਪਾਈ।
ਜਦੋਂ ਅੰਤਿਮ ਸੰਸਕਾਰ ਹੋਇਆ ਸੀ, ਕਿਉਂਕਿ ਯਾਰ ਯਾਰ ਦੋਸਤ, ਸਕੇ ਸੰਬੰਧੀ, ਪਰਿਵਾਰਕ ਮੈਂਬਰ ਨੂੰ ਆਸ ਨਹੀਂ ਸੀ ਕੋਈ ਸਰਕਾਰ ਦਾ ਬੰਦਾ ਆਊਗਾ, ਐਡੇ ਗੀਤ ਲਿਖੇ ਹੋਣ, ਐਡਾ ਵੱਡਾ ਗੀਤਕਾਰ ਚੱਲਿਆ ਹੋਵੇ ਦੁਨੀਆ ਤੋਂ, ਕੋਈ ਵੱਡੇ ਕਲਾਕਾਰ ਆਉਣਗੇ, ਫਿਰ ਕੀ ਨਿਰਾਸ਼ਾ ਹੱਥ ਲੱਗੀ, ਕੀ ਲੱਗਿਆ?
ਹਾਂਜੀ ਹਾਂਜੀ, ਨਿਰਾਸ਼ਾ ਹੀ ਹੱਥ ਲੱਗੀ ਆ। ਵੈਸੇ ਮੈਂ ਤੁਹਾਨੂੰ ਸੱਚ ਦੱਸਦਾ ਵਾਂ ਕਿ ਸਾਨੂੰ ਇੱਦਾਂ ਲੱਗਦਾ ਸੀਗਾ, ਸਾਨੂੰ ਇੱਦਾਂ ਲੱਗਦਾ ਸੀਗਾ, ਅਸੀਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਦੇਖੋ ਜਦੋਂ ਇਹ ਜਾਣਗੇ ਨਾ ਤਾਂ ਤਾਂ ਦੇਖੋ ਘਰਦਿਆਂ ਤੋਂ ਵੱਧ ਲੋਕ ਰੋਣਗੇ, ਇੱਥੇ ਇਕੱਠ ਦੇਖੋ ਕਿੰਨਾ ਹੋਊਗਾ, ਦੇਖੋ ਕਿੰਨੇ ਕਲਾਕਾਰ ਪਹੁੰਚਣਗੇ, ਦੇਖੋ ਕਿੰਨਾ ਹੋਊਗਾ। ਤਾਂ ਉਹ ਤਕਰੀ ਉਹ ਲੇਕਿਨ ਜੋ ਸਾਰਾ ਕੁਛ ਹੀ ਉਸ ਤੋਂ ਉਲਟ ਹੋਇਆ, ਸਾਰਾ ਕੁਛ ਹੀ ਉਸ ਤੋਂ ਉਲਟ ਹੋਇਆ ਵਾ।
ਤੇ ਹੁਣ ਅੱਗੇ ਦੇਖੋ ਭੋਗ ਆ ਉਹਨਾਂ ਦਾ ਦਿਨ ਬੁੱਧਵਾਰ ਨੂੰ ਚਾਰ ਤਰੀਕ ਨੂੰ, ਠੀਕ ਆ, ਤੇ ਹੁਣ ਹੁਣ ਉੱਥੇ ਪਤਾ ਲੱਗ ਜਾਣਾ ਜੀ।
ਪੰਜਾਬੀ ਗੀਤਕਾਰੀ ਦਾ ਇੱਕ ਯੁੱਗ ਚੱਤਰ ਸਿੰਘ ਪਰਵਾਨਾ। ਭਾਵੇਂ ਚੱਤਰ ਸਿੰਘ ਪਰਵਾਨਾ ਅੱਜ ਜਿਸਮਾਨੀ ਤੌਰ ਤੇ ਸਾਡੇ ਵਿੱਚ ਨਹੀਂ ਰਹੇ, ਇੱਕ ਗੀਤਕਾਰੀ ਦੇ ਯੁੱਗ ਦਾ ਅੰਤ ਵੀ ਹੋਇਆ, ਪਰ ਉਹਨਾਂ ਦੇ ਗੀਤਾਂ ਦੀਆਂ ਜਿਹੜੀਆਂ ਗੂੰਜਾਂ ਨੇ ਉਹ ਰਹਿੰਦੀ ਦੁਨੀਆ ਤੱਕ ਸਾਡੇ ਪੰਜਾਬੀ ਸੰਗੀਤ ਦੇ ਵਿੱਚ ਗੂੰਜਦੀਆਂ ਰਹਿਣਗੀਆਂ। ਅਕਸਰ ਹੀ ਕਿਹਾ ਜਾਂਦਾ ਕਿ ਜੇ ਕਿਸੇ ਕੌਮ ਨੂੰ, ਜੇ ਕਿਸੇ ਦੇਸ਼ ਨੂੰ, ਜੇ ਕਿਸੇ ਸਟੇਟ ਦੇ ਸੱਭਿਆਚਾਰ ਨੂੰ, ਵਿਰਸੇ ਨੂੰ, ਵਿਰਾਸਤ ਨੂੰ ਪੜ੍ਹਨਾ ਹੋਵੇ, ਦੇਖਣਾ ਹੋਵੇ, ਉਹਦੇ ਬਾਰੇ ਜਾਣਨਾ ਹੋਵੇ ਤਾਂ ਉਸ ਦੇ ਵਿਰਾਸਤ ਦੇ ਗੀਤਕਾਰ, ਗਾਇਕ, ਸਾਹਿਤਕਾਰ ਨੂੰ ਸੁਣ ਲਿਆ ਜਾਵੇ, ਲੋਕ ਗੀਤਾਂ ਨੂੰ ਸੁਣ ਲਿਆ ਜਾਵੇ, ਸਾਹਿਤ ਨੂੰ ਪੜ੍ਹ ਲਿਆ ਜਾਵੇ ਤਾਂ ਆਪਾਂ ਉਹਨਾਂ ਤੋਂ ਜਾਣੂ ਹੋ ਜਾਂਦੇ ਹਾਂ। ਪਰ ਜਿਹੜੇ ਚੱਤਰ ਸਿੰਘ ਪਰਵਾਨਾ ਸੀ, ਉਹਨਾਂ ਨੇ ਹਜ਼ਾਰਾਂ ਗੀਤ ਲਿਖੇ। ਮਿੱਤਰਾਂ ਦੀ ਮੋਟਰ ਤੇ ਲੀੜੇ ਧੋਣ ਦੇ ਬਹਾਨੇ ਆ ਜਾ, ਹੁਣ ਮੇਰੇ ਬਾਪੂ ਨੇ ਨਲਕੇ ਤੇ ਮੋਟਰ ਲਾਤੀ, ਲੋਕਾਂ ਦਾ ਦੁੱਧ ਵਿਕਦਾ ਤੇਰਾ ਵਿਕਦਾ ਜੈਕੁਰੇ ਪਾਣੀ, ਭਈਆ ਰਾਣੀ ਜੀ ਕਰ ਲੋ ਫਿੱਟ ਕਹਾਣੀ। ਜੇ ਜੇ ਅਸੀਂ ਗੀਤਾਂ ਦੇ ਨਾਮ ਲੈਣ ਲੱਗੇ ਤਾਂ ਹਜ਼ਾਰ ਤੋਂ ਵੱਧ ਗੀਤ ਨੇ। ਕੇਦੀਪ, ਜਮਲਾ ਜੀ ਤੋਂ ਲੈ ਕੇ ਹਰ ਗੀਤ ਗਾਇਕ ਨੇ ਉਹਨਾਂ ਦੇ ਗੀਤ ਗਾਏ ਨੇ। ਜੇਕਰ ਹੁਣ ਗੱਲ ਕਰੀਏ ਬਲਕਾਰ ਸਿੱਧੂ, ਉਹਨਾਂ ਵੱਲੋਂ ਵੀ ਉਹਨਾਂ ਦੇ ਗੀਤ ਗਾਏ ਗਏ ਨੇ, ਉਹ ਇੱਕ ਹੁਣ ਇਸ ਟਾਈਮ ਵਿਧਾਇਕ ਵੀ ਨੇ। ਪਰ ਜਿਹੜੇ ਅਕਸਰ ਕਿਹਾ ਜਾਂਦਾ ਕਿ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਵੀ ਕਲਾਕਾਰ ਨੇ ਤੇ ਉਹਨਾਂ ਨੂੰ ਕਲਾਕਾਰਾਂ ਦੀ ਸਾਰ ਲੈਣੀ ਚਾਹੀਦੀ ਹੈ। ਪਰ ਜਿਹੜੇ ਚੱਤਰ ਸਿੰਘ ਪਰਵਾਨਾ ਸੀ, ਜਿਨ੍ਹਾਂ ਨੇ ਹਜ਼ਾਰਾਂ ਸੁਪਰ ਹਿੱਟ ਗੀਤ ਦਿੱਤੇ, ਬਹੁਤ ਸਾਰੇ ਗਾਇਕ ਨੇ ਜਿਹੜੇ ਉਹਨਾਂ ਦੇ ਗੀਤ ਗਾ ਕੇ ਹਿੱਟ ਬਣੇ। ਦੇਬੀ ਮਖਸੂਸਪੁਰੀ ਦੀਆਂ ਦੋ ਲਾਈਨਾਂ ਨੇ, ਕਹਿੰਦੇ ਕਿਸੇ ਦਾ ਨੀਹਾਂ 'ਚ ਕਿਸੇ ਦੇ ਪੈਂਦੇ ਗਾਣੇ, ਕਿਸੇ ਦੇ ਮਹਿਲ ਬਣਦੇ, ਨੀਹਾਂ 'ਚ ਕਿਸੇ ਦੇ ਪੈਂਦੇ ਗਾਣੇ। ਸੋ ਚੱਤਰ ਸਿੰਘ ਪਰਵਾਨਾ ਦੇ ਗਾਣੇ ਵੀ ਬਹੁਤ ਸਾਰੇ ਗਾਇਕਾਂ ਦੇ ਮਹਿਲਾਂ ਦੇ ਵਿੱਚ ਬਣੇ ਪਏ ਨੇ, ਜਿਨ੍ਹਾਂ ਦੇ ਵੱਡੇ ਵੱਡੇ ਮਹਿਲ ਉਸਾਰੇ ਗਏ ਸੀ। ਦੋ ਦਿਨ ਪਹਿਲਾਂ ਉਹਨਾਂ ਦੀ ਅੰਤਮ ਯਾਤਰਾ ਹੋਈ ਸੀ, ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਕਿਉਂਕਿ ਚੱਤਰ ਸਿੰਘ ਪਰਵਾਨਾ ਤੁਸੀਂ ਅਸੀਂ ਸਾਰੇ ਜਾਣਦੇ ਹਾਂ ਜਿਹੜੇ ਨੇ ਉਹਨਾਂ ਦੇ ਅੰਤਿਮ ਦਿਨ ਸੀ ਬੜੇ ਦੁਖਦਾਈ ਸੀ, ਕਿਉਂਕਿ ਰਹਿਣ ਲਈ ਘਰ ਨਹੀਂ ਸੀ। ਕਦੇ ਆਪਣੀ ਧੀ ਦੇ ਘਰ ਰਹਿੰਦੇ ਸੀ, ਕਦੇ ਆਪਣੇ ਕਿਸੇ ਬੇਟੇ ਦੇ ਘਰ ਰਹਿੰਦੇ ਸੀ, ਕਦੇ ਆਪਣੇ ਕਿਸੇ ਬੇਟੇ ਦੇ ਘਰ ਰਹਿੰਦੇ ਸੀ। ਜਿਹੜੇ ਉਹਨਾਂ ਦੇ ਗੀਤਾਂ ਨੂੰ ਪਿਆਰ ਕਰਦੇ ਸੀ, ਸੰਗੀਤ ਨੂੰ ਪਿਆਰ ਕਰਦੇ ਸੀ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਸੀ, ਅਕਸਰ ਸਰਕਾਰਾਂ ਕੋਲ ਗੁਹਾਰ ਵੀ ਲਾਉਂਦੇ ਸੀ ਕਿ ਸਾਡੀ ਕੌਮ ਦਾ, ਇਹ ਸਾਡੀ ਗੀਤਕਾਰੀ ਦਾ ਸਰਮਾਇਆ ਹੈ, ਇਹਨਾਂ ਨੇ ਹਜ਼ਾਰਾਂ ਗੀਤ ਦਿੱਤੇ ਨੇ, ਇਹਨਾਂ ਦੀ ਸਿਹਤ ਦਾ ਖਿਆਲ ਕੀਤਾ ਜਾਵੇ, ਇਹਨਾਂ ਦੀ ਦੇਖ ਰੇਖ ਕੀਤੀ ਜਾਵੇ। ਪਰ ਕਿਸੇ ਵੀ ਸਰਕਾਰ ਨੇ, ਭਾਵੇਂ ਮੁੱਖ ਮੰਤਰੀ ਵੀ ਕਲਾਕਾਰ ਸੀ, ਸਾਰ ਨਹੀਂ ਲਈ। ਆਖਰ ਅੰਤਮ ਦਿਨਾਂ ਦੇ ਵਿੱਚ ਉਹ ਸੰਖੇਪ ਬਿਮਾਰੀ ਤੋਂ ਬਾਅਦ ਦਮ ਤੋੜ ਗਏ। ਉਹਨਾਂ ਦੇ ਬੇਟੇ ਬਬਲੂ ਸਾਡੇ ਨਾਲ ਹੈ। ਤੁਸੀਂ ਅਕਸਰ ਉਹਨਾਂ ਦੀ ਇੰਟਰਵਿਊਆਂ ਸੁਣੀਆਂ ਹੋਣੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਜ਼ਿਕਰ ਹੁੰਦਾ ਤੇ ਬਬਲੂ ਦਾ ਜ਼ਿਕਰ ਵੀ ਜ਼ਰੂਰ ਹੁੰਦਾ। ਬਬਲੂ ਨਾਲ ਗੱਲ ਕਰਾਂਗੇ, ਉਹਨਾਂ ਦੇ ਪਿਤਾ ਦੀਆਂ ਯਾਦਾਂ ਤਾਜ਼ੀਆਂ ਕਰਾਂਗੇ, ਕਿਵੇਂ ਜਦੋਂ ਸੁਨਹਿਰੀ ਯੁੱਗ ਸੀਗਾ, ਜਦੋਂ ਬਹੁਤ ਸਾਰੇ ਵੱਡੇ ਵੱਡੇ ਕਲਾਕਾਰਾਂ ਦੀਆਂ ਵੱਡੀਆਂ ਵੱਡੀਆਂ ਕਾਰਾਂ ਦਰਵਾਜ਼ੇ ਤੇ ਦਸਤਕ ਦਿੰਦੀਆਂ ਹੋਣਗੀਆਂ, ਤੇ ਜਦੋਂ ਅੰਤਿਮ ਦਿਨ ਸੀ, ਬੜੇ ਦੁਖਦਾਈ ਦਿਨ ਸੀ, ਬੜੇ ਤਕਲੀਫ ਦੇ ਵਿੱਚ ਸੀ, ਬੜਿਆਂ ਲੋਕਾਂ ਨੂੰ ਫੋਨ ਵੀ ਕਰਦੇ ਸੀ, ਬਹੁਤ ਸਾਰੇ ਲੋਕ ਫੋਨ ਵੀ ਨਹੀਂ ਸੀ ਚੱਕਦੇ, ਬਹੁਤ ਸਾਰੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਬਬਲੂ ਸਾਡੇ ਨਾਲ। ਬਬਲੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਚੱਤਰ ਸਿੰਘ ਜੀ ਪਰਵਾਨਾ ਅੱਜ ਸਾਡੇ ਵਿੱਚ ਜਿਸਮਾਨੀ ਤੌਰ ਤੇ ਨਹੀਂ ਰਹੇ, ਅਸੀਂ ਉਹਨਾਂ ਪ੍ਰਤੀ ਦੁੱਖ ਜ਼ਾਹਿਰ ਕਰਦੇ ਹਾਂ। ਕਿਵੇਂ, ਕਿੰਨੀ ਦੇਰ ਤੋਂ ਬਿਮਾਰ ਸੀ, ਕਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ?
ਦੇਖੋ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ। ਇਸ ਤਰ੍ਹਾਂ ਵਾ ਕਿ ਬਿਮਾਰ ਤਾਂ ਉਹ ਡੇਢ ਕੁ ਮਹੀਨੇ ਤੋਂ ਬਹੁਤ ਜ਼ਿਆਦਾ ਹੋ ਗਏ ਸੀਗੇ, ਲੇਕਿਨ ਵੀਕ ਤਾਂ ਉਹ ਇੱਕ ਸਾਲ ਤੇ ਸੀਗੇ, ਮਤਲਬ ਰੋਟੀ ਪਾਣੀ ਘੱਟ ਹੀ ਖਾਂਦੇ ਸੀਗੇ, ਮੰਜੇ ਤੇ ਸੀਗੇ, ਲੇਕਿਨ ਡੇਢ ਕੁ ਮਹੀਨੇ ਤੋਂ ਪੂਰੀ ਤਰ੍ਹਾਂ ਉਹ ਰੋਟੀ ਪਾਣੀ ਛੱਡ ਗਏ ਸੀਗੇ ਤੇ ਪ੍ਰੋਬਲਮ ਆਉਣੀ ਸਰੀਰ ਨੂੰ ਸ਼ੁਰੂ ਹੋ ਗਈਆਂ ਸੀਗੀਆਂ। ਫਿਰ ਅਸੀਂ ਉਹਨਾਂ ਨੂੰ ਸਰਕਾਰੀ ਹੋਸਪਿਟਲ ਵਿੱਚ ਵੀ ਦਿਖਾਇਆ, ਉੱਥੇ ਦਾਖਲ ਵੀ ਕਰਾਇਆ, ਫਿਰ ਪੀ ਜੀ ਆਈ 'ਚ ਵੀ ਲੈ ਗਏ, ਫਿਰ ਲੁਧਿਆਣਾ ਗੁਰੂ ਤੇਗ ਬਹਾਦਰ 'ਚ ਵੀ ਲੈ ਕੇ ਗਏ ਹਾਂ, ਲੁਧਿਆਣੇ ਕ੍ਰਿਸ਼ਨਾ ਹੋਸਪਿਟਲ 'ਚ ਵੀ ਲੈ ਕੇ ਗਏ ਹਾਂ। ਫਿਰ ਉਹਨਾਂ ਡਾਕਟਰਾਂ ਨੇ ਸਾਨੂੰ ਦੱਸਤਾ ਸੀਗਾ ਕਿ ਇਹਨਾਂ ਦੀ ਸਾਨੂੰ ਸੇਵਾ ਹੀ ਕਰਨੀ ਪੈਣੀ ਆ। ਫਿਰ ਮੈਂ ਉਹਨਾਂ ਨੂੰ ਆਪਣੇ ਘਰ ਵਿੱਚ ਡੇਢ ਮਹੀਨਾ ਉਹਨਾਂ ਦੀ ਸੇਵਾ ਕੀਤੀ ਤੇ ਪਰਸੋਂ ਸਤਾਈ ਤਰੀਕ ਨੂੰ ਉਹ ਸਵੇਰੇ ਸਾਝਰੇ ਪੂਰੇ ਹੋ ਗਏ ਨੇ ਉਹ। ਹਾਂਜੀ
ਇਸ ਤੋਂ ਪਹਿਲਾਂ ਅਸੀਂ ਇੱਕ ਇੰਟਰਵਿਊ ਕਰਕੇ ਆਏ ਸੀ, ਪੈਲ ਦੇ ਕੋਲ ਇੱਕ ਪਿੰਡ ਸੀਗਾ, ਉੱਥੇ ਉਹ ਕਿਹਨਾਂ ਕੋਲ ਰਹਿੰਦੇ ਸੀ? ਉਸ ਤੋਂ ਪਹਿਲਾਂ ਤੁਹਾਡੇ ਕੋਲ ਵੀ ਰਹਿੰਦੇ ਰਹੇ ਨੇ।
ਹਾਂਜੀ ਹਾਂਜੀ ਹਾਂਜੀ। ਉਹ ਇਸ ਤਰ੍ਹਾਂ ਸੀਗਾ ਜੀ, ਦੇਖੋ ਉੱਥੇ ਮੇਰੀ ਸਿਸਟਰ ਰਹਿੰਦੀ ਆ, ਸਿਸਟਰ ਕੋਲੇ ਉਹ ਉਹਨਾਂ ਨੇ ਡੇਢ ਦੋ ਸਾਲ ਆਪਣੇ ਗੁਜ਼ਾਰੇ ਨੇ। ਉਹਦੀ ਵਜ੍ਹਾ ਇਹ ਸੀਗੀ ਕਿ ਮੈਂ ਵੀ ਇੱਥੇ ਤਾਂ ਘਰ ਜਵਾਈ ਹੋਈ ਹਾਂ, ਜਦ ਕਿ ਰਹਿੰਦੇ ਤਕਰੀਬਨ ਸ਼ੁਰੂ ਤੋਂ ਮੇਰੇ ਕੋਲ ਰਹੇ ਨੇ ਉਹ। ਵਿੱਚ ਜੇ ਫਿਰ ਸਮਾਂ ਕੁਛ ਇੱਦਾਂ ਦਾ ਆ ਗਿਆ ਸੀਗਾ ਕਿ ਫਿਰ ਮੈਂ ਆਪਣੀ ਉਹਨਾਂ ਨੂੰ ਭੈਣ ਦੇ ਕੋਲ ਛੱਡਤਾ ਸੀਗਾ ਸਾਲ ਦੋ ਸਾਲ ਲਈ। ਫਿਰ ਜਿਵੇਂ ਬਿਮਾਰ ਹੋਏ ਮੈਂ ਫਿਰ ਉਹਨਾਂ ਨੂੰ ਆਪਣੇ ਕੋਲ ਲਿਆਇਆ।
ਤੁਹਾਡਾ ਤਾਂ ਅਕਸਰ ਇੰਟਰਵਿਊ 'ਚ ਜ਼ਿਕਰ ਵੀ ਕਰਦੇ ਹੁੰਦੇ ਸੀ, ਬਬਲੂ ਮੇਰੀ ਬਹੁਤ ਸੇਵਾ ਕਰਦਾ ਹੈ ਨਾ।
ਹਾਂਜੀ,
ਕਿਵੇਂ ਬਚਪਨ ਬੀਤਿਆ, ਕਿਵੇਂ ਬਚਪਨ ਦੇ ਵਿੱਚ ਤਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਾਰਾਂ ਵੀ ਆਉਂਦੀਆਂ ਹੋਣਗੀਆਂ, ਵੱਡੇ ਵੱਡੇ ਕਲਾਕਾਰ ਆਉਂਦੇ ਸੀਗੇ ਹੈ ਨਾ, ਉਸ ਤੋਂ ਹਾਂ ਉਸ ਤੋਂ ਉਦੋਂ ਦੇ ਦਿਨ ਕਿਵੇਂ ਸੀਗੇ?
ਨਹੀਂ ਸਹੀ ਹੈ ਜੀ। ਉਦੋਂ ਦਿਨ ਬਹੁਤ ਵਧੀਆ ਸੀਗੇ ਜੀ, ਲੇਕਿਨ ਗੱਲ ਇਹ ਹੈ ਕਿ ਉਦੋਂ ਮੈਂ ਬੱਚਾ ਸੀਗਾ ਤੇ ਦੇਖਦਾ ਸਭ ਕੁਝ ਸੀਗਾ। ਇਹਨਾਂ ਦੀ ਚੜ੍ਹਾਈ, ਇਹਨਾਂ ਕੋਲ ਮੈਨੂੰ ਤਾਂ ਨਾਮ ਵੀ ਨਹੀਂ ਪਤਾ ਕਿੰਨਾ ਗਾਇਕਾਂ ਨੇ ਗਾਣੇ ਹੁਣ ਤੱਕ ਲੈ ਲਏ, ਕਿੰਨੇ ਇਹਨਾਂ ਦੇ ਅਖਾੜੇ ਲੱਗਦੇ ਸੀ, ਤਿੰਨ ਤਿੰਨ ਚਾਰ ਚਾਰ ਅਖਾੜੇ ਲੱਗਦੇ ਸੀ ਡੇਲੀ ਦੇ, ਕਾਰਾਂ 'ਤੇ ਘੁੰਮਦੇ ਸੀਗੇ, ਸਾਰਾ ਕੁਝ ਸਹੀ ਸੀਗਾ। ਲੇਕਿਨ ਉਹ ਜਿਵੇਂ ਜਿਵੇਂ ਦੌਰ ਬਦਲਿਆ, ਇਹ ਇਹਨਾਂ ਦਾ ਜਿਹੜਾ ਮਤਲਬ ਕਿ ਕੰਮ ਆ ਉਹ ਜਮਾਂ ਹੀ ਖਤਮ ਹੋ ਗਿਆ ਤੇ ਬਸ ਹੌਲੀ ਹੌਲੀ ਅਸੀਂ ਡਿੱਗਦੇ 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 ਡਿੱਗ ਪਏ ਤੇ ਬਸ ਇਸ ਤਰ੍ਹਾਂ ਹੀ ਆ ਫਿਰ ਥੱਲੇ ਆ ਗਏ ਅਸੀਂ।
ਤੁਸੀਂ ਇੰਨਾ ਸੁਨਹਿਰੀ ਯੁੱਗ ਸੀਗਾ, ਇੰਨੀ ਚੜ੍ਹਾਈ ਸੀ, ਉਸ ਤੋਂ ਬਾਅਦ ਇੰਨੀ ਦੁਰਦਸ਼ਾ ਹੋਣ ਦਾ ਤੁਸੀਂ ਕਾਰਨ ਮੰਨਦੇ ਕੀ ਹੋ? ਕਿਉਂ ਇਹ ਅਜਿਹੇ ਹਾਲਾਤ ਬਣ ਗਏ?
ਕਾਰਨ ਇਹੀ ਹੈ ਜੀ, ਦੇਖੋ ਜਿਹੜੇ ਸਮਿਆਂ ਦੇ ਵਿੱਚ ਇਹ ਰਾਈਟਰ ਸੀਗੇ ਉਸ ਸਮੇਂ ਵਿੱਚ ਪੈਸੇ ਨੂੰ ਬਾਹਲੀ ਅਹਿਮੀਅਤ ਨਹੀਂ ਦਿੱਤੀ ਜਾਂਦੀ ਸੀਗੀ ਤੇ ਇੱਕ ਇਹਨਾਂ ਦਾ ਕੁਦਰਤੀ ਇਹਨਾਂ ਦਾ ਆਪਣਾ ਸੁਭਾਅ ਇੱਦਾਂ ਦਾ ਸੀਗਾ, ਇਹਨਾਂ ਨੇ ਖੁਦ ਵੀ ਨਹੀਂ ਅਹਿਮੀਅਤ ਦਿੱਤੀ, ਇਹਨਾਂ ਨੇ ਅਹਿਮੀਅਤ ਦਿੱਤੀ ਨਹੀਂ ਗੀ ਕਿ ਪੈਸੇ ਨੂੰ ਪੈਸਾ ਸਮਝਿਆ ਨਹੀਂ ਗਾ। ਉਸ ਟਾਈਮ ਇਹਨਾਂ ਨੇ ਇੱਥੋਂ ਤੱਕ ਇੱਦਾਂ ਦਾ ਇਹ ਸੁਭਾਅ ਰਿਹਾ ਵਾ ਕਿ ਜੇ ਕਿਸੇ ਕੋਲ ਪੈਸੇ ਨਹੀਂ ਵੀ ਹੈਗੇ ਨਾ, ਉਹਨਾਂ ਨੂੰ ਵੀ ਗਾਣਾ ਦੇ ਦੇਣਾ, ਜੇ ਕਿਸੇ ਨੂੰ ਦੋ ਰੁਪਏ ਵੀ ਦੇ ਦੇਣੇ ਤਾਂ ਉਹਨਾਂ ਨੂੰ ਵੀ ਗਾਣਾ ਦੇ ਦੇਣਾ। ਪੈਸਿਆਂ ਵਾਲੇ ਪਾਸੇ ਨੂੰ ਇਹ ਘੱਟ ਗਏ ਨੇ, ਪੈਸਾ ਖੁਦ ਇਹਨਾਂ ਕੋਲ ਚੱਲ ਕੇ ਚੱਲ ਕੇ ਆਉਂਦਾ ਰਿਹਾ ਵਾ, ਖੁਦ ਇਹ ਪੈਸਿਆਂ ਕੋਲ ਘੱਟ ਗਏ ਨੇ। ਉਹਦੀ ਵਜ੍ਹਾ ਕਰਕੇ ਜਿਹੜਾ ਫਿਰ ਅੱਗੇ ਜਿਹੜਾ ਫਿਰ ਸਮਾਂ ਚੇਂਜ ਹੋਇਆ, ਫਿਰ ਪੈਸਿਆਂ ਦਾ ਸਮਾਂ ਆਇਆ, ਫਿਰ ਉਦੋਂ ਜਾ ਕੇ ਉਹਦੀ ਅਹਿਮੀਅਤ ਸਮਝ ਆਈ। ਉਹ ਉਦੋਂ ਤੱਕ ਇਹ ਜਿਹੜੀ ਜਿਸ ਤਰ੍ਹਾਂ ਦਾ ਉਸ ਟਾਈਮ ਲਿਖਤ ਸੀਗੀ ਉਹ ਖਤਮ ਹੁੰਦੀ ਗਈ, ਨਵੇਂ ਤਰੀਕੇ ਦੇ ਗਾਣੇ ਲਿਖਣੇ ਸ਼ੁਰੂ ਹੋ ਗਏ, ਨਵੇਂ ਤਰੀਕੇ ਦੇ ਸਿੰਗਰ ਆਉਣੇ ਸ਼ੁਰੂ ਹੋ ਗਏ, ਤਾਂ ਉਸ ਤਰੀਕੇ ਨਾਲ ਫਿਰ ਅਸੀਂ ਡਾਊਨ ਹੋਣਾ ਸ਼ੁਰੂ ਹੋ ਗਏ ਜੀ।
ਜਿਵੇਂ ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ ਇਸ ਟਾਈਮ?
ਪਰਿਵਾਰ 'ਚ ਜੀ ਵੈਸੇ ਦੇਖੋ ਅਸੀਂ ਪੰਜ ਭਰਾ ਵਾਂ, ਜਿਹਦੇ ਵਿੱਚੋਂ ਇੱਕ ਭਰਾ ਦੀ ਡੈਥ ਹੋ ਚੁੱਕੀ ਆ ਦੋ ਕੁ ਸਾਲ ਪਹਿਲਾਂ, ਤੇ ਤਿੰਨ ਸਾਡੀਆਂ ਸਿਸਟਰ ਨੇ ਜੀ।
ਹੁਣ ਜਦੋਂ ਸੰਸਕਾਰ ਕੀਤਾ ਸੀ, ਸੰਸਕਾਰ ਵੀ ਇੱਥੇ ਬਰਨਹਾੜਾ ਹੀ ਕੀਤਾ ਹੈ ਨਾ, ਤੇ ਕਿਹੜਾ ਕੋਈ ਕਲਾਕਾਰ ਆਇਆ, ਕੋਈ ਸਰਕਾਰ ਦਾ ਨੁਮਾਇੰਦਾ ਆਇਆ, ਕੋਈ ਗੀਤਕਾਰ ਕੋਈ ਵੱਡਾ ਆਇਆ ਹੋਵੇ, ਕਿਸੇ ਦਾ ਫੋਨ ਆਇਆ ਹੋਵੇ, ਕੋਈ ਸੁਨੇਹਾ ਆਇਆ ਹੋਵੇ?
ਹਾਂਜੀ ਹਾਂਜੀ। ਨਹੀਂ, ਇਸ ਤਰ੍ਹਾਂ ਨਹੀਂ, ਕੋਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ ਜੀ, ਤੇ ਕੋਈ ਵੱਡਾ ਕੋਈ ਗੀਤਕਾਰ ਜਾਂ ਕਲਾਕਾਰ ਵੀ ਹਜੇ ਤੱਕ ਨਹੀਂ ਪਹੁੰਚਿਆ ਹੈਗਾ। ਬਾਕੀ ਸਾਡੇ ਜਿਹੜੇ ਇਹਨਾਂ ਦੇ ਪ੍ਰੇਮ ਕਰਨ ਵਾਲੇ ਆ, ਸੁਰਿੰਦਰ ਸੇਠੀ ਜੀ, ਸੁੱਖ ਚਮਕੀਲਾ ਜੀ, ਜੀ ਐਸ ਬੜੂੰਦੀ ਜੀ, ਦੋ ਚਾਰ ਹੋਰ ਜਿਨ੍ਹਾਂ ਦੇ ਮੇਰੇ ਦਿਮਾਗ 'ਚ ਨਹੀਂ ਨਾਂ ਹੋਣੇ, ਉਹ ਆਏ ਸੀਗੇ ਜੀ।
ਹੂੰ ਜਿਵੇਂ ਤੁਸੀਂ ਕਿਹਾ ਪੁਰਾਣੇ ਕਲਾਕਾਰਾਂ ਨੇ, ਗੀਤਕਾਰਾਂ ਨੇ, ਗਾਇਕਾਂ ਨੇ ਸੌਰੀ ਗਾਏ ਇਹਨਾਂ ਦੇ ਗੀਤ, ਉਹ ਤਾਂ ਚਲੋ ਇਸ ਦੁਨੀਆ ਤੇ ਭਾਵੇਂ ਆਪ ਵੀ ਨਹੀਂ ਹੈਗੇ ਹੈ ਨਾ, ਉਹਨਾਂ ਦੇ ਬੱਚੇ ਵੀ ਬਹੁਤ ਸਾਰੇ ਹਿੱਟ ਨੇ, ਤੇ ਪਰ ਬਲਕਾਰ ਸਿੱਧੂ ਉਹਨਾਂ ਨੇ ਵੀ ਇਹਨਾਂ ਦਾ ਗੀਤ ਗਾਇਆ ਸ਼ਾਇਦ ਹੈ ਨਾ, ਤੇ ਉਹ
ਹਾਂਜੀ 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 ਹਾਂਜੀ। ਇਹਨਾਂ ਉਹਨਾਂ ਨੇ ਸ਼ਬਦ ਗਾਇਆ ਸੀਗਾ ਮੇਰੇ ਖਿਆਲ ਨਾਲ ਜੀ, ਹੌਲੀ ਹੌਲੀ ਚੱਲ ਵੇ ਤੇ ਸਰਸਾ ਦੇ ਪਾਣੀ ਆ, ਛੋਟੇ ਛੋਟੇ ਬਾਲ ਦੋਵੇਂ ਉਮਰਾਂ ਨਿਆਣੀਆਂ।
ਹੂੰ
ਹਾਂਜੀ।
ਪਰ ਉਹ ਤਾਂ ਹੁਣ ਸਰਕਾਰ 'ਚ ਨੇ, ਐਮ ਐਲ ਏ ਨੇ, ਮੁੱਖ ਮੰਤਰੀ ਵੀ ਕਲਾਕਾਰ ਹੈ। ਤੁਸੀਂ ਜਦੋਂ ਬਿਮਾਰ ਸੀ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ, ਪਰਿਵਾਰ ਮੈਂਬਰ ਨੇ?
ਨਹੀਂ, ਇਸ ਤਰ੍ਹਾਂ ਦੇਖੋ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਮਾੜੀ ਜੀ, ਹੁਣ ਲਾਸਟ ਲਾਸਟ ਸਮੇਂ ਵਿੱਚ ਕੀਤੀ ਸੀਗੀ, ਤਾਂ ਸ਼ਾਇਦ ਮੇਰੇ ਖਿਆਲ ਨਾਲ ਉਹ ਬਾਹਰ ਗਏ ਹੋਏ ਸੀਗੇ ਜਾਂ ਚੱਲੇ ਸੀਗੇ, ਮੇਰੇ ਖਿਆਲ ਨਾਲ ਗਏ ਹੋਏ ਸੀਗੇ ਆਹੀ ਮੈਨੂੰ ਲੱਗਦਾ ਹਫ਼ਤਾ ਕੁ ਪਹਿਲਾਂ, ਤਾਂ ਫਿਰ ਮਤਲਬ ਉਹਨਾਂ ਨਾਲ ਸੰਪਰਕ ਹੋ ਨਹੀਂ ਪਾਇਆ। ਹਾਂਜੀ
ਤੁਸੀਂ ਬਲੂ ਜੀ ਪੜ੍ਹਦੇ ਵੀ ਹੋਵੋਗੇ ਹੈ ਨਾ, ਤੁਹਾਡੇ ਪਿਤਾ ਦੇ ਐਡੇ ਹਿੱਟ ਗੀਤ ਸੀਗੇ, ਤੇ ਜਦੋਂ ਪੜ੍ਹਦੇ ਸੀ ਉਦੋਂ ਦੀਆਂ ਕੋਈ ਯਾਦਾਂ ਤਾਜ਼ੀਆਂ, ਕੋਈ ਕਹਿੰਦਾ ਹੋਵੇ ਯਾਰ ਤੁਹਾਡੇ ਫਾਦਰ ਸਾਹਿਬ ਬੜਾ ਵਧੀਆ ਲਿਖਦੇ ਆ ਇਹ ਗੀਤ ਉਹਨਾਂ ਦਾ ਹੈ ਨਾ, ਬੰਦੇ ਗੀਤਾਂ ਦਾ ਵੀ ਜ਼ਿਕਰ ਕਰਦੇ ਹੋਣਗੇ।
ਹਾਂਜੀ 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 ਹਾਂਜੀ। ਬਿਲਕੁਲ ਜੀ। ਦੇਖੋ ਉਸ ਟਾਈਮ ਤਾਂ ਮਤਲਬ ਕਿ ਫੁੱਲ ਚੜ੍ਹਾਈ ਸੀਗੀ, ਜਦੋਂ ਅਸੀਂ ਰੋਡਾਂ 'ਤੇ ਵੀ ਜਾਣਾ ਆਪਣੇ ਡੈਡੀ ਨਾਲ, ਤਾਂ ਤਕਰੀਬਨ ਹਰੇਕ ਇਨਸਾਨ ਹੀ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਸੀ, ਹਰੇਕ ਇਨਸਾਨ ਹੀ ਉਹਨਾਂ ਨਾਲ ਫੋਟੋ ਖਿਚਾਉਂਦਾ ਸੀ। ਅੱਜ ਵੀ ਆ ਉਹ, ਇਹ ਨਹੀਂ ਹੈਗਾ ਪੁਰਾਣੇ ਪੁਰਾਣੇ ਲੋਕ ਜੋ ਜਿਹੜੇ ਉਹਨਾਂ ਨੂੰ ਜਾਣਦੇ ਨੇ ਅੱਜ ਵੀ ਉਹਨਾਂ ਨਾਲ ਉਵੇਂ ਹੀ ਡੀਲ ਕਰਦੇ ਨੇ, ਉਨੀ ਹੀ ਉਹਨਾਂ ਦੀ ਰਿਸਪੈਕਟ ਵਾ ਲੋਕਾਂ ਦੇ ਦਿਲਾਂ ਵਿੱਚ। ਉਹਨਾਂ ਦੇ ਚਾਹਣ ਵਾਲਿਆਂ ਦੇ ਫੋਨ ਵੀ ਆਉਂਦੇ ਰਹਿੰਦੇ ਨੇ। ਤੇ ਉਸ ਟਾਈਮ ਜਿਹੜੇ ਚਲੋ ਗਾਣੇ ਆ ਤਾਂ ਉਹ ਤਾਂ ਹੁਣ ਪੁਰਾਣੇ ਹੋ ਪੁਰਾਣੇ ਹੋ ਚੁੱਕੇ ਨੇ, ਉਹਦੀ ਉਹਦੀ ਵਜ੍ਹਾ ਕਰਕੇ ਸਾਡੇ ਵੀ ਅੱਜ ਦਿਮਾਗ 'ਚ ਨਹੀਂ ਰਹੇ ਨੇ ਗਾਣੇ, ਤੇ ਹੁਣ ਨਵੇਂ ਨਵੇਂ ਜ਼ਮਾਨੇ ਦੇ ਹਿਸਾਬ ਨਾਲ ਅਸੀਂ ਵੀ ਨਵਾਂ ਹੀ ਸੁਣਨ ਲੱਗ ਗਏ, ਤੁਹਾਨੂੰ ਐਵੇਂ ਕਹਿ ਦਈਏ ਜੀ। ਤੇ ਬਾਕੀ ਗਾਣੇ ਬਹੁਤ ਚੱਲੇ ਨੇ ਜੀ ਉਹਨਾਂ ਦੇ, ਬਹੁਤ ਜ਼ਿਆਦਾ ਚੱਲੇ ਨੇ। ਮਿੱਤਰਾ ਚੱਲਿਆ ਟਰੱਕ ਨਹੀਂ ਚੁੱਪ ਕਰਕੇ ਚੜ੍ਹ ਜਾ, ਉਹਦੀ ਉਹਦੇ ਉੱਤੇ ਰੀਲ ਅੱਜ ਅੱਜ ਵੀ ਬਣਦੀਆਂ ਨੇ, ਤੇ ਅੱਜ ਵੀ ਰੀਲਾਂ ਉਹਦੇ ਉੱਤੇ ਬਣਦੀਆਂ ਨੇ, ਤਾਂ ਦੇਖੋ ਗਾਣਾ ਬਹੁਤ ਵਧੀਆ ਉਹ।
ਪਰ ਤੁਸੀਂ ਕਿਹਾ ਇਹਨਾਂ ਨੇ ਪੁਰਾਣੇ ਯੁੱਗ ਦੇ ਵਿੱਚ ਗਾਇਆ, ਮਿੱਤਰਾਂ ਦਾ ਚੱਲਿਆ ਟਰੱਕ ਨਹੀਂ, ਹੁਣ ਮੇਰੇ ਬਾਪੂ ਨੇ ਹੈ ਨਾ ਨਲਕੇ ਤੇ ਮੋਟਰ ਲਾਲਤੀ, ਪਰ ਇਹਨਾਂ ਦਾ ਉਹ ਵੀ ਤਾਂ ਗੀਤ ਸੀ ਨਾ ਭਈਆ ਰਾਣੀ ਜੀ ਕਰ ਲੋ ਫਿੱਟ ਕਹਾਣੀ ਜੀ, ਉਹ ਤਾਂ ਥੋੜੇ ਸਾਲ ਪਹਿਲਾਂ ਹੀ ਇੰਨਾ ਹਿੱਟ ਹੋਇਆ ਸੀਗਾ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਉਹ ਥੋ ਹਾਂਜੀ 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 ਉਹ ਵੀ ਉਹ ਵੀ ਗਾਣਾ ਬਹੁਤ ਹਿੱਟ ਹੋਇਆ ਜੀ ਇਹਨਾਂ ਦਾ। ਉਹ ਦੋ ਗਾਣਾ ਸੀਗਾ ਇਹਨਾਂ ਦਾ, ਬਹੁਤ ਬਹੁਤ ਹੀ ਜ਼ਿਆਦਾ ਮਤਲਬ ਮਕਬੂਲ ਹੋਇਆ ਉਹਨਾਂ ਦਾ ਗਾਣਾ। ਵੈਸੇ ਇੱਕ ਅੱਧਾ ਇੱਕ ਦੋ ਗਾਣੇ ਇਹਨਾਂ ਨੇ ਗੁਰਲੇਜ ਅਖਤਰ ਜੀ ਨੇ ਨੇ ਵੀ ਗਾਏ ਨੇ।
ਹੂੰ ਉਸ ਤੋਂ ਇਲਾਵਾ ਕੋਈ ਨਵੇਂ ਕਲਾਕਾਰਾਂ ਨੇ ਗਾਇਆ ਹੋਵੇ, ਕੋਈ ਤੁਹਾਨੂੰ ਯਾਦ ਹੋਵੇ?
ਹਾਂਜੀ।
ਨਹੀਂ, ਇਸ ਤਰ੍ਹਾਂ ਖੈਰ ਨਹੀਂ ਯਾਦ ਹੈਗਾ। ਵੈਸੇ ਹੁਣ ਮੁੰਡਾ ਕੱਲ੍ਹ ਦਾ ਜਵਾਕ, ਵੈਸੇ ਮੇਰੇ ਡੈਡੀ ਜੀ ਦਾ ਪੁਰਾਣਾ ਹੀ ਉਹ Song ਲਿਖਿਆ ਹੋਇਆ ਸੀਗਾ, ਜਿਹੜਾ ਕਿ ਫਿਰ ਉਹਨਾਂ ਨੂੰ ਰਾਜ ਬਰਾੜ ਹੋਣਾ ਜੀ ਨੇ ਗਾਇਆ ਸੀਗਾ, ਮੈਂ ਮਰ ਗਈ ਬੇ ਜੀਜਾ ਮੁੰਡਾ ਕੱਲ੍ਹ ਦਾ ਜਵਾਕ, ਤੇ ਇਸ ਤਰ੍ਹਾਂ ਕਰਕੇ ਉਹਨਾਂ ਦੇ ਗਾਣੇ ਹੈਗੇ ਨੇ।
ਪਰ ਅਕਸਰ ਲੋਕ ਕਹਿ ਦਿੰਦੇ ਆ, ਜਿਵੇਂ ਐਚ ਐਮ ਟੀਆਂ ਜਾਂ ਪੁਰਾਣੀਆਂ ਕੰਪਨੀਆਂ ਨੇ, ਹਨਾ, ਪੁਰਾਣੇ ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਉੱਥੋਂ ਰਾਇਲਟੀ ਆ ਜਾਂਦੀ ਹੈ, ਪੈਸੇ ਆ ਜਾਂਦੇ। ਤੁਹਾਨੂੰ ਕਦੇ ਨਹੀਂ ਆਏ ਪੈਸੇ ਉਹਨਾਂ ਤੋਂ?
ਇਸ ਤਰ੍ਹਾਂ ਪਹਿਲਾਂ ਮੇਰੇ ਖਿਆਲ ਨਾਲ ਐਚ ਐਮ ਬੀ ਕੰਪਨੀ ਹੁੰਦੀ ਸੀਗੀ, ਤੇ ਅੱਗੇ ਜਾ ਕੇ ਮੇਰੇ ਖਿਆਲ ਨਾਲ ਉਹ ਸਾਰੇ ਗਾਮਾ ਵਿੱਚ ਤਬਦੀਲ ਹੋ ਗਈ।
ਐਚ ਐਮ ਹਾਂ।
ਤੇ ਪਹਿਲਾਂ ਉਹ ਪਹਿਲਾਂ ਜਦੋਂ ਅੱਜ ਤੋਂ ਮੇਰੇ ਖਿਆਲ ਨਾਲ ਵੀਹ ਪੱਚੀ ਸਾਲ ਪਹਿਲਾਂ ਇਹਨਾਂ ਨੂੰ ਕੁਛ ਕੁਛ ਨਾ ਕੁਛ ਰਾਇਲਟੀ ਆਉਂਦੀ ਰਹੀ ਆ, ਲੇਕਿਨ ਉਹ ਫਿਰ ਇੱਕੋ ਦਮ ਉਹ ਬੰਦ ਹੋ ਗਈ। ਉਸ ਤੋਂ ਉਹ ਉੱਥੇ ਤੱਕ ਅਸੀਂ ਉਹ ਮਤਲਬ ਮੇਰੇ ਡੈ ਪਿਤਾ ਜੀ ਨੇ, ਡੈਡੀ ਜੀ ਨੇ ਉਹ ਉਹ ਉੱਥੇ ਪਹੁੰਚ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਦੁਬਾਰਾ ਚਾਲੂ ਹੋ ਜਾਵੇ, ਲੇਕਿਨ ਉਹ ਦੁਬਾਰਾ ਚਾਲੂ ਨਹੀਂ ਹੋ ਪਾਈ।
ਜਦੋਂ ਅੰਤਿਮ ਸੰਸਕਾਰ ਹੋਇਆ ਸੀ, ਕਿਉਂਕਿ ਯਾਰ ਯਾਰ ਦੋਸਤ, ਸਕੇ ਸੰਬੰਧੀ, ਪਰਿਵਾਰਕ ਮੈਂਬਰ ਨੂੰ ਆਸ ਨਹੀਂ ਸੀ ਕੋਈ ਸਰਕਾਰ ਦਾ ਬੰਦਾ ਆਊਗਾ, ਐਡੇ ਗੀਤ ਲਿਖੇ ਹੋਣ, ਐਡਾ ਵੱਡਾ ਗੀਤਕਾਰ ਚੱਲਿਆ ਹੋਵੇ ਦੁਨੀਆ ਤੋਂ, ਕੋਈ ਵੱਡੇ ਕਲਾਕਾਰ ਆਉਣਗੇ।
ਹਾਂਜੀ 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 ਹਾਂਜੀ।
ਫਿਰ ਕੀ ਨਿਰਾਸ਼ਾ ਹੱਥ ਲੱਗੀ, ਕੀ ਲੱਗਿਆ?
ਨਿਰਾਸ਼ਾ ਹੀ ਹੱਥ ਲੱਗੀ ਆ। ਵੈਸੇ ਮੈਂ ਤੁਹਾਨੂੰ ਸੱਚ ਦੱਸਦਾ ਵਾਂ ਕਿ ਸਾਨੂੰ ਇੱਦਾਂ ਲੱਗਦਾ ਸੀਗਾ, ਸਾਨੂੰ ਇੱਦਾਂ ਲੱਗਦਾ ਸੀਗਾ, ਅਸੀਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਦੇਖੋ ਜਦੋਂ ਇਹ ਜਾਣਗੇ ਨਾ ਤਾਂ ਤਾਂ ਦੇਖੋ ਘਰਦਿਆਂ ਤੋਂ ਵੱਧ ਲੋਕ ਰੋਣਗੇ, ਇੱਥੇ ਇਕੱਠ ਦੇਖੋ ਕਿੰਨਾ ਹੋਊਗਾ, ਦੇਖੋ ਕਿੰਨੇ ਕਲਾਕਾਰ ਪਹੁੰਚਣਗੇ, ਦੇਖੋ ਕਿੰਨਾ ਹੋਊਗਾ। ਤਾਂ ਉਹ ਤਕਰੀ ਉਹ ਲੇਕਿਨ ਜੋ ਸਾਰਾ ਕੁਝ ਹੀ ਉਸ ਤੋਂ ਉਲਟ ਹੋਇਆ, ਸਾਰਾ ਕੁਝ ਹੀ ਉਸ ਤੋਂ ਉਲਟ ਹੋਇਆ ਵਾ। ਤੇ ਹੁਣ ਅੱਗੇ ਦੇਖੋ ਭੋਗ ਆ ਉਹਨਾਂ ਦਾ ਦਿਨ ਬੁੱਧਵਾਰ ਨੂੰ ਚਾਰ ਤਰੀਕ ਨੂੰ, ਠੀਕ ਆ, ਤੇ ਹੁਣ ਹੁਣ ਉੱਥੇ ਪਤਾ ਲੱਗ ਜਾਣਾ ਜੀ।
ਭੋਗ ਕਿੱਥੇ ਪਾ ਰਹੇ ਹੋ?
ਉਹ ਭੋਗ ਜੀ ਮੇਰੇ ਮੇਰੇ ਪਿੰਡ ਹੀ ਪਏਗਾ, ਜਿੱਥੇ ਮੈਂ ਇਸ ਟਾਈਮ ਰਹਿ ਰਿਹਾ ਵਾਂ, ਜਿੱਥੇ ਤੁਸੀਂ ਇਸ ਟਾਈਮ ਪਹੁੰਚ ਕੀਤੀ ਆ, ਪਿੰਡ ਬਾਰਨਹਾੜਾ ਲੁਧਿਆਣਾ, ਹੰਬੜਾ ਰੋਡ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਖੇ ਪਏਗਾ ਜੀ।
ਬਬਲੂ ਜੀ, ਜੇ ਕਿਸੇ ਨੇ ਭੋਗ ਤੇ ਆਉਣਾ ਹੋਵੇ, ਰਸਤਾ ਕਿਹੜਾ, ਕਿੱਧਰ ਜੀ ਆਇਆ ਜਾ ਸਕਦਾ? ਜੇ ਪਰਿਵਾਰ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕੀਤਾ ਜਾ ਸਕਦਾ?
ਦੇਖੋ ਜੀ, ਆਪਣਾ ਐਡਰੈਸ ਹੈਗਾ ਡੀ ਐਮ ਸੀ ਰੋਡ, ਜਿਹਨੂੰ ਕਿ ਹੰਬੜਾ ਰੋਡ ਕਹਿ ਦਿੰਦੇ ਆ, ਲੁਧਿਆਣਾ ਡੀ ਐਮ ਸੀ ਰੋਡ ਦੇ ਵਿੱਚ ਪ੍ਰਤਾਪਪੁਰਾ, ਜਿਹਨੂੰ ਪ੍ਰਤਾਪ ਸਿੰਘ ਵਾਲਾ ਵਾਲਾ ਵੀ ਕਹਿੰਦੇ ਨੇ, ਉੱਥੇ ਹੀ ਨਾਲ ਹੀ ਲਾਗੇ ਇੱਕ ਪਿੰਡ ਆ ਵਿਲੇਜ ਬਾਰਨਹਾੜਾ, ਜੋ ਕਿ ਪ੍ਰਤਾਪ ਸਿੰਘ ਵਾਲਾ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ। ਤੇ ਉੱਥੇ ਹੀ ਨਾਲ ਹੀ ਉਸ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਜੀ, ਉੱਥੇ ਇਹਨਾਂ ਦਾ ਅੰਤਿਮ ਸੰਸਕਾਰ ਹੋਏਗਾ, ਮਤਲਬ ਅੰਤਿਮ ਅਰਦਾਸ ਹੋਏਗੀ, ਸੌਰੀ। ਤੇ ਤੁਸੀਂ ਮੋਬਾਈਲ ਨੰਬਰ ਇਹਨਾਂ ਦਾ ਹੈਗਾ ਵਾ ਅਠਾਨਵੇਂ ਸੱਤ ਸੌ ਚੁਰਾਸੀ ਤੇਰਾਂ ਸੱਤ ਉਨਾਹਠ
ਅਠਾਨਵੇਂ ਸੱਤ ਸੌ ਚੁਰਾਸੀ ਤੇਰਾਂ ਸੱਤ ਉਨਾਹਠ।
ਸੱਤ ਉਨਾਹਠ। ਹਾਂਜੀ
ਜੇ ਇਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਵੀ ਬੰਦੇ ਕਰ ਸਕਦੇ ਆ, ਜੇ ਕਿਸੇ ਨੇ ਇਸ ਪਰਿਵਾਰ ਨਾਲ ਸੰਪਰਕ ਸਾਧਨਾ ਹੋਵੇ, ਉਹ ਨੰਬਰ ਇਹ ਤੁਹਾਡੇ ਕੋਲ ਹੀ ਹੁੰਦਾ?
ਹਾਂਜੀ ਬਿਲਕੁਲ, ਹਾਂਜੀ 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 ਹਾਂਜੀ। ਹਾਲ ਦੀ ਘੜੀ ਮੇਰੇ ਕੋਲ ਹੁੰਦਾ, ਪਹਿਲਾਂ ਉਹਨਾਂ ਕੋਲ ਹੁੰਦਾ ਸੀਗਾ ਜੀ।
ਠੀਕ।
ਹਾਂਜੀ।
ਤੁਸੀਂ ਪਰਵਾਨਾ ਜੀ ਦੇ ਸੰਪਰਕ ਜਿਹੜਾ ਨੰਬਰ ਆ ਉਹ ਵੀ ਦੇ ਦਿੱਤਾ ਬਬਲੂ ਜੀ ਨੇ, ਤੁਸੀਂ ਇਹਨਾਂ ਦਾ ਫੋਨ ਕਰਕੇ ਇਹਨਾਂ ਨਾਲ ਸੰਪਰਕ ਵੀ ਸਾਧ ਸਕਦੇ ਹੋ। ਬਬਲੂ ਜੀ, ਬਚਪਨ ਦੇ ਵਿੱਚ ਕਿਸੇ ਨੇ ਕਦੇ ਦੋਸਤ ਨੇ, ਮਿੱਤਰ ਨੇ, ਸਾਥੀ ਨੇ ਇਹ ਨਹੀਂ ਕਿਹਾ ਤੇਰੇ ਫਾਦਰ ਦਾ ਇਹ ਗੀਤ ਆ ਤੁਸੀਂ ਸੁਣਾਓ? ਤੁਹਾਨੂੰ ਨਹੀਂ ਕਿਸੇ ਨੇ ਕਿਹਾ ਵੀ ਤੁਹਾਡੇ ਫਾਦਰ ਇੰਨਾ ਵਧੀਆ ਲਿਖਦੇ ਸੀਗੇ, ਤੁਸੀਂ ਵੀ ਗਾਇਕੀ ਚ ਆ ਜਾਓ ਜਾਂ ਕੁਛ ਆ ਜਾਓ?
ਨਹੀਂ ਨਹੀਂ, ਕਹਿੰਦੇ ਰਹੇ ਜੀ, ਕਹਿੰਦੇ ਨੇ ਦੋਸਤ ਮਿੱਤਰ ਵੀ ਕਹਿੰਦੇ ਨੇ, ਤੇ ਜਿਹੜੇ ਡੈਡੀ ਦੇ ਅੱਗੇ ਜਾਣ ਪਛਾਣ ਵਾਲੇ ਹੈਗੇ ਨੇ ਉਹ ਵੀ ਮੈਨੂੰ ਇਸ ਗੱਲ ਲਈ ਕਹਿੰਦੇ ਨੇ। ਲੇਕਿਨ ਉਹਦੀ ਵਜ੍ਹਾ ਇਹ ਆ ਕਿ ਅਸੀਂ ਖੁਦ ਗਰੀਬ ਹਾਂ ਤੇ ਇੰਨੇ ਕੁ ਜ਼ਿਆਦਾ ਗਰੀਬ ਹਾਂ ਕਿ ਉਹ ਉਸ ਚੀਜ਼ ਵੱਲ ਸੋਚਿਆ ਨਹੀਂ ਜਾ ਸਕਦਾ, ਝਾਕਿਆ ਨਹੀਂ ਜਾ ਸਕਦਾ। ਹੁਣ ਇਹ ਚੀਜ਼ਾਂ ਲਈ ਸਾਡੇ ਕੋਲ ਸਮਾਂ ਹੋਣਾ ਬਹੁਤ ਜ਼ਰੂਰੀ ਆ, ਇਸ ਪਾਸੇ ਨੂੰ ਦਿਮਾਗ ਹੋਣਾ ਬਹੁਤ ਜ਼ਰੂਰੀ ਆ। ਅਸੀਂ ਖੁਦ ਗਰੀਬ ਹਾਂ ਤਾਂ ਉਸ ਪਾਸੇ ਨੂੰ ਮਤਲਬ ਚੱਕ ਕੇ ਵੀ ਨਹੀਂ ਪੈਂਦੇ ਅਸੀਂ।
ਤੁਹਾਡੇ ਕਿੰਨੇ ਬੱਚੇ ਆ, ਬੱਚੇ ਕੀ ਕਰਦੇ ਆ, ਪਰਿਵਾਰ, ਤੁਸੀਂ ਕੀ ਕਰਦੇ ਹੋ?
ਮੇਰੇ ਆਪਣੇ ਦੋ ਬੱਚੇ ਨੇ ਜੀ। ਮੇਰੀ ਲੇਬਰ ਜੋਬ ਵੀ ਆ, ਡਾਊਨ ਸੀਲਿੰਗ ਦਾ ਕੰਮ ਕਰਦਾ ਵਾਂ ਮੈਂ। ਦੋ ਬੱਚੇ ਨੇ ਮੇਰੇ, ਇੱਕ ਲੜਕਾ ਇੱਕ ਲੜਕੀ। ਹਾਂਜੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਕਲਾਕਾਰ, ਮੈਂ ਪਹਿਲਾਂ ਵੀ ਦੋ ਵਾਰੀ ਕਹਤਾ ਹੈ ਨਾ, ਸਰਕਾਰ ਨੂੰ ਜਾਂ ਜਿਹੜੇ ਪੁਰਾਣੇ ਕਲਾਕਾਰ ਨੇ, ਗੀਤਕਾਰ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਉਹਨਾਂ ਦੇ ਭੋਗ ਦੇ ਬਾਰੇ ਜਾਂ ਕੁਝ ਹੋਰ ਉਹਨਾਂ ਦੇ ਬਾਰੇ?
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਤਾਂ ਤੋਂ ਉਹਨਾਂ ਤੋਂ ਸਾਨੂੰ ਆਸ ਵੀ ਹੈਗੀ ਆ, ਮਾਣ ਵੀ ਹੈਗਾ ਵਾ, ਕਿਉਂਕਿ ਇੱਕ ਤਾਂ ਉਹ ਖੁਦ ਕਲਾਕਾਰ ਨੇ, ਦੂਜੇ ਨੰਬਰ ਤੇ ਉਹ ਉਹਨਾਂ ਸਾਹਮਣੇ ਵੱਡੇ ਹੋਏ ਨੇ, ਪਰਵਾਨਾ ਜੀ ਦੇ ਉਹਨਾਂ ਦੇ ਸਾਹਮਣੇ ਉਹ ਵੱਡੇ ਹੋਏ ਨੇ। ਉਹਨਾਂ ਨੂੰ ਉਹਨਾਂ ਦਾ ਬਾਰੇ ਤਕਰੀਬਨ ਮੇਰੇ ਖਿਆਲ ਨਾਲ ਸਾਰਾ ਕੁਝ ਹੀ ਪਤਾ ਹੋਊਗਾ। ਜੋ ਕੁਝ ਮੈਂ ਜੋ ਕੁਝ ਮੈਨੂੰ ਨਹੀਂ ਪਤਾ, ਮੇਰੇ ਖਿਆਲ ਨਾਲ ਉਹਨਾਂ ਨੂੰ ਪਤਾ ਹੋਊਗਾ। ਹਾਂਜੀ, ਤਾਂ ਉਹਨਾਂ ਨੂੰ ਪਤਾ, ਮੈਂ ਮਤਲਬ ਕਿ ਮੇਰੀ ਅਪੀਲ ਆ ਵੀ ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਜੀ। ਹਾਂਜੀ।
ਇਹ ਸਾਡੇ ਨਾਲ ਚੱਤਰ ਸਿੰਘ ਪਰਵਾਨਾ ਜਿਹੜੇ ਉੱਘੇ ਗੀਤਕਾਰ ਸੀ, ਉਹਨਾਂ ਦੇ ਬੇਟੇ ਸੀ ਬਬਲੂ। ਤੁਸੀਂ ਗੱਲਬਾਤ ਸੁਣੀ ਹੈ, ਪਰਿਵਾਰ ਨੂੰ ਵੀ ਵੱਡੀਆਂ ਆਸਾਂ, ਵੱਡੀਆਂ ਉਮੀਦਾਂ ਸੀ ਕਿ ਐਡਾ ਵੱਡਾ ਗੀਤਕਾਰ ਹੈ ਜਿਹਨੇ ਹਜ਼ਾਰਾਂ ਗੀਤ ਲਿਖਤੇ, ਬੜੇ ਕਲਾਕਾਰਾਂ ਨੂੰ ਸਟਾਰ ਬਣਾਤਾ, ਬੜੇ ਕਲਾਕਾਰਾਂ ਦੇ ਮਹਿਰ ਮਹਿਲ ਉਸਾਰੇ ਗਏ, ਬਹੁਤ ਸਾਰੇ ਜਿਹੜੇ ਗੀਤਕਾਰ ਹੈ ਉਹਨਾਂ ਨੂੰ ਦੇਖ ਦੇਖ ਕੇ, ਕਿ ਉਹਨਾਂ ਦੀਆਂ ਲਿਖਤਾਂ ਨੂੰ ਦੇਖ ਦੇਖ ਕੇ ਗੀਤਕਾਰ ਬਣੇ ਹੋਣਗੇ, ਬਹੁਤ ਸਾਰੇ ਕਲਾਕਾਰ ਉਹਨਾਂ ਦੇ ਗੀਤਾਂ ਨੂੰ ਸੁਣ ਸੁਣ ਕੇ ਗਾਇਕ ਬਣੇ ਹੋਣਗੇ। ਪਰ ਪਰਿਵਾਰ ਦੇ ਹੱਥ ਨਿਰਾਸ਼ਾ ਹੀ ਲੱਗੀ ਹੈ, ਨਾ ਸਰਕਾਰ ਆਈ ਹੈ, ਨਾ ਕੋਈ ਵੱਡਾ ਕਲਾਕਾਰ ਆਇਆ, ਨਾ ਕੋਈ ਵੱਡਾ ਗੀਤਕਾਰ ਆਇਆ। ਹੁਣ ਪਰਿਵਾਰ ਨੂੰ ਆਸ ਹੈ ਕਿ ਸ਼ਾਇਦ ਜਿਹੜੀ ਅੰਤਮ ਅਰਦਾਸ ਹੋਊਗੀ ਚਾਰ ਤਰੀਕ ਨੂੰ ਬਰਨਹਾ ਬਰਨਹਾੜਾ ਦੇ ਵਿੱਚ, ਉੱਥੇ ਸ਼ਾਇਦ ਕੋਈ ਸਰਕਾਰ ਦਾ ਨੁਮਾਇੰਦਾ ਆ ਜਾਵੇ, ਕੋਈ ਵੱਡਾ ਕਲਾਕਾਰ ਆ ਜਾਵੇ, ਕੋਈ ਵੱਡਾ ਗੀਤਕਾਰ ਆ ਜਾਵੇ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਗੁਰਦੀਪ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।